ਤੇ ਉਹਦੇ ਤੋਂ ਫਿਰ ਜਦੋਂ ਅਸੀਂ ਅੱਗੇ ਇੰਟਰੋਗੇਸ਼ਨ ਕੀਤੀ ਤਾਂ ਉਹਦੇ ਕੋਲੋਂ ਅਸੀਂ ਟੋਟਲ ਜਿਹੜੇ ਆ 14 ਟੂ ਵੀਲਰ ਜਿਹੜੇ ਨੇ ਉਹ ਰਿਕਵਰ ਹੋ ਗਏ ਨੇ, ਜਿਹਦੇ ਵਿੱਚ ਕਿ 10 ਮੋਟਰਸਾਈਕਲ ਨੇ, 2 ਬੁਲਟ ਨੇ ਤੇ 2 ਐਕਟਿਵਾ ਨੇ। ਇਹ ਦੋਸ਼ੀ ਜਿਹੜਾ ਹੈ ਕਿ ਮਾਸਟਰ ਕੀ ਇਹਨੇ ਇੱਕ ਬਣਾਈ ਹੋਈ ਹੈ ਤੇ ਜਿਹੜੇ ਪੁਰਾਣੇ ਮਾਡਲ ਦੇ ਆਪਾਂ ਕਹਿ ਸਕਦੇ ਹਾਂ ਟੂ ਵੀਲਰ ਹੈਗੇ ਨੇ, ਜਿਨ੍ਹਾਂ ਦੇ ਲੌਕਸ ਈਜ਼ੀਲੀ ਖੁੱਲ੍ਹ ਜਾਂਦੇ ਨੇ।
ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 8 ਦੀ ਪੁਲਿਸ ਨੇ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਆਰੋਪੀ ਨੂੰ ਕਾਬੂ ਕੀਤਾ ਹੈ, ਜਿਸ ਪਾਸੋਂ 14 ਦੋਪਹੀਆ ਵਾਹਨ ਵੀ ਬਰਾਮਦ ਕੀਤੇ ਨੇ। ਇਸ ਦੌਰਾਨ ADCP Sameer Verma ਨੇ ਜਾਣਕਾਰੀ ਦੇਣ ਉਪਰੰਤ ਖੁਲਾਸਾ ਕੀਤਾ ਹੈ। ਉਧਰ ਉਹਨਾਂ ਕਿਹਾ ਕਿ ਮਾਸਟਰ ਕੀ ਦੇ ਨਾਲ ਇਸ ਵਿਅਕਤੀ ਵੱਲੋਂ ਇਲਾਕੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਸੀ, ਜਿਸ ਦੇ ਚੱਲਦਿਆਂ ਇਸ ਨੂੰ ਕਾਬੂ ਕੀਤਾ। ਉਹਨਾਂ ਕਿਹਾ ਕਿ ਵੱਖ-ਵੱਖ ਟੀਮਾਂ ਦਾ ਵੀ ਗਠਨ ਕੀਤਾ ਗਿਆ ਸੀ, ਜਿਨ੍ਹਾਂ ਦੀ ਕਾਮਯਾਬੀ ਸਦਕਾ ਇਸ ਨੂੰ ਫੜਿਆ ਗਿਆ। ਉਹਨਾਂ ਕਿਹਾ ਕਿ ਆਰੋਪੀ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਨੇ, ਜਾਂਚ ਜਾਰੀ ਹੈ।
ਤੇ ਡਿਵੀਜ਼ਨ ਨੰਬਰ 8 ਤੇ ਕੈਲਾਸ਼ ਚੌਂਕੀ ਦੀ ਪੁਲਿਸ ਨੂੰ ਬੜੀ ਵੱਡੀ ਵਧੀਆ ਕਾਮਯਾਬੀ ਮਿਲੀ ਹੈ ਤੇ 1 ਦਸੰਬਰ 2023 ਨੂੰ ਇੱਕ DMC hospital ਦੇ ਬਾਹਰੋਂ ਇੱਕ ਬੰਦੇ ਨੇ ਆਪਣਾ ਬੁਲੇਟ ਮੋਟਰਸਾਈਕਲ ਜਿਹੜਾ ਇਹ ਪਾਰਕ ਕੀਤਾ ਸੀ ਤੇ ਉੱਥੋਂ ਮੋਟਰਸਾਈਕਲ ਜਿਹੜਾ ਇਹ ਚੋਰੀ ਹੋ ਗਿਆ ਸੀਗਾ। ਉਸ ਤੋਂ ਕੁਝ ਦਿਨ ਬਾਅਦ ਉਹਨਾਂ ਨੇ ਸਾਨੂੰ ਜਦੋਂ ਇਨਫੋਰਮੇਸ਼ਨ ਦਿੱਤੀ ਤਾਂ ਉਹਦੇ 'ਤੇ ਅਸੀਂ ਜਿਹੜੀ ਹੈਗੀ ਹੈ ਐਕਸ਼ਨ ਲੈਂਦੇ ਹੋਏ ਇੱਕ ਤਾਂ FIR register ਕੀਤੀ ਤੇ ਉਸ ਤੋਂ ਬਾਅਦ ਉਹ ਜਿਹੜਾ ਦੋਸ਼ੀ ਹੈ ਉਹਨੂੰ CCTV footage ਵਗੈਰਾ ਦੀ ਮਦਦ ਦੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਉਹਨੂੰ ਫੜਿਆ ਤੇ ਉਹਦੇ ਤੋਂ ਫਿਰ ਜਦੋਂ ਅਸੀਂ ਅੱਗੇ ਇੰਟਰੋਗੇਸ਼ਨ ਕੀਤੀ ਤਾਂ ਉਹਦੇ ਕੋਲੋਂ ਅਸੀਂ ਟੋਟਲ ਜਿਹੜੇ ਆ 14 ਟੂ ਵੀਲਰ ਜਿਹੜੇ ਨੇ ਉਹ ਰਿਕਵਰ ਹੋ ਗਏ ਨੇ, ਜਿਹਦੇ ਵਿੱਚ ਕਿ 10 ਮੋਟਰਸਾਈਕਲ ਨੇ, 2 ਬੁਲਟ ਨੇ ਤੇ 2 ਐਕਟਿਵਾ ਨੇ। ਤੇ ਜਿਹੜਾ ਦੋਸ਼ੀ ਹੈਗਾ ਇਹ ਅਮਨਦੀਪ ਸਿੰਘ ਉਰਫ ਅਮਨ ਹੈਗਾ, ਜਿਹੜਾ ਕਿ ਨੂਰਵਾਲਾ ਰੋਡ ਲੁਧਿਆਣੇ ਦਾ ਰਹਿਣ ਵਾਲਾ ਤੇ ਪਹਿਲਾਂ ਵੀ ਇਹਦੇ ਖਿਲਾਫ ਜਿਹੜਾ ਇੱਕ ਜੋਧੇਵਾਲ ਬਸਤੀ ਥਾਣਾ ਜਿਹੜਾ ਹੈਗਾ ਉਹਦੇ 'ਚ ਪਹਿਲਾਂ ਚੋਰੀ ਦਾ ਇੱਕ ਪਰਚਾ ਦਰਜ ਹੈਗਾ। ਇਹ ਦੋਸ਼ੀ ਜਿਹੜਾ ਹੈ ਕਿ ਮਾਸਟਰ ਕੀ ਇਹਨੇ ਇੱਕ ਬਣਾਈ ਹੋਈ ਹੈ ਤੇ ਜਿਹੜੇ ਪੁਰਾਣੇ ਮਾਡਲ ਦੇ ਆਪਾਂ ਕਹਿ ਸਕਦੇ ਹਾਂ ਟੂ ਵੀਲਰ ਹੈਗੇ ਨੇ, ਜਿਨ੍ਹਾਂ ਦੇ ਲੌਕਸ ਈਜ਼ੀਲੀ ਖੁੱਲ੍ਹ ਜਾਂਦੇ ਨੇ, ਉਹ ਮਾਸਟਰ ਕੀ ਲਾ ਕੇ ਇਹ ਰਾਤ ਨੂੰ ਦੇਖਦਾ ਕਿ ਸੁਨਸਾਨ ਜਗ੍ਹਾ 'ਤੇ ਕੋਈ ਮੋਟਰਸਾਈਕਲ ਜਿਹੜਾ ਕੋਈ ਪਾਰਕ ਹੈਗਾ ਤੇ ਉੱਥੋਂ ਇਮੀਡੀਏਟਲੀ ਇਹ ਚੋਰੀ ਕਰ ਲੈਂਦਾ ਤੇ ਅੱਗੇ ਫਿਰ ਉਹਨੂੰ ਇਹ ਕਿ ਯੂਜ਼ ਕਰਦਾ ਸੀ। ਤੇ ਹੁਣ ਤੱਕ ਇਹ ਤੋਂ 14 ਜਿਹੜੇ ਵਹੀਕਲ ਟੂ ਵੀਲਰਸ ਹੈਗੇ ਨੇ ਉਹ ਰਿਕਵਰ ਹੋ ਗਏ ਨੇ। ਬਾਕੀ ਅੱਗੇ ਅਸੀਂ ਹੁਣ ਇਹਦੀ ਰਿਮਾਂਡ ਲੈ ਕੇ ਤੋਂ ਫਿਰ ਅੱਗੇ ਪੁੱਛਗਿੱਛ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ ਕਿ ਹੋਰ ਵੀ ਕੁਛ ਇਹਨੇ ਕੀ ਕੀਤਾ ਹੈ, ਅੱਗੇ ਕਿਹਨਾਂ ਨੂੰ ਇਹਨਾਂ ਦਾ ਕੋਈ ਪਲਾਨ ਸੀਗਾ ਕਿ ਕਿੱਥੇ ਵੇਚਣਾ ਸੀਗਾ ਇਹ ਮੋਟਰਸਾਈਕਲ ਜਿਹੜੇ ਸੀਗੇ, ਤੇ ਉਹ ਅੱਗੇ ਪੁੱਛਗਿੱਛ ਜਿਹੜੀ ਅੱਗੇ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਅਸੀਂ ਕਰਾਂਗੇ।
ਸਰ, ਇਹ ਇਕੱਲਾ ਹੀ ਹੈ ਜਾਂ ਨਾਲ ਉਹ ਹੋਰ ਵੀ ਸਾਥੀ ਨੇ?
ਹਾਲੇ ਜਿਹੜੀ ਮੁੱਢਲੀ ਤਫਤੀਸ਼ ਹੈ ਉਹਦੇ ਵਿੱਚ ਇਹੀ ਸਾਹਮਣੇ ਹੈ ਕਿ ਇਕੱਲਾ ਹੈਗਾ, ਬਟ ਅਸੀਂ ਹੁਣ ਇਹਦਾ ਪੁਲਿਸ ਰਿਮਾਂਡ ਲੈ ਕੇ ਫਿਰ ਅੱਗੇ ਤਫਤੀਸ਼ ਕਰਾਂਗੇ।
ਸਰ, ਪਹਿਲੇ ਵੀ ਕਦੇ ਕੋਈ ਕਾਰਵਾਈ ਚੱਲ ਰਹੀ ਜਾਂ ਕੋਈ ਪਹਿਲੇ ਵੀ ਇਹਦੇ ਕੋਈ ਪਲਾਨ ਸੀਗੇ ਵੀ ਐਸਾ ਚੋਰੀ ਕਰਨ ਦੇ?
ਇਹ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜੋਧੇਵਾਲ ਬਸਤੀ ਥਾਣੇ ਵਿੱਚ ਪਰਚਾ ਇੱਕ ਇਹਦੇ ਖਿਲਾਫ ਜਿਹੜਾ ਹੈਗਾ ਵਹੀਕਲ ਚੋਰੀ ਦਾ ਵੀ ਦਰਜ ਹੈਗਾ।
ਬਸਤੀ ਪੀਸ ਹੋਲਡਿੰਗ। ਤੇ ਸਰ, ਉਮਰ ਕਿੰਨੀ ਕੁ ਹੈ ਇਹਦੀ?
ਇਹਦੀ ਉਮਰ ਹੈਗੀ 30, ਅਰਾਊਂਡ 30।
ਠੀਕ ਹੈ। ਪਹਿਲਾਂ ਵੀ ਇਹ ਤੇ ਅੰਦਰ ਰਹਿ ਕੇ ਆਇਆ ਕਿ?
ਬਿਲਕੁਲ ਬਿਲਕੁਲ, ਉਦੋਂ ਪਰਚਾ ਦਰਜ ਹੈ, ਉਦੋਂ ਵੀ ਅੰਦਰ ਰਹਿ ਕੇ ਆਇਆ ਹੈਗਾ ਤੇ ਹੁਣ ਇਹਦੇ 'ਤੇ ਜਿਹੜਾ ਅਸੀਂ ਪਰਚਾ ਖੋਲ੍ਹ ਦਿੱਤਾ।